ਕਾਂਗਰਸੀ ਆਗੂ bharat bhusan ashu ਨੂੰ ਸੰਮਨ ਜਾਰੀ ਕਰਨ ਵਾਲੇ ssp vigilance ਨੂੰ ਮੁਅੱਤਲ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਨਤੀਜੇ ਵਜੋਂ ਆਸ਼ੂ ਨੂੰ Vigilance ਬਿਊਰੋ ਦੇ ਸਾਹਮਣੇ ਪੇਸ਼ ਨਹੀਂ ਹੋਣਾ ਪਵੇਗਾ। ਸਰਕਾਰੀ ਸੂਤਰਾਂ ਦੇ ਮੁਤਾਬਕ ਜਾਂਚ ਦੇ ਵਿੱਚ ਦੋਸ਼ਾਂ ਦਾ ਖੁਲਾਸਾ ਹੋਇਆ ਹੈ ਕਿ ਆਸ਼ੂ ਨੇ ਆਗਾਮੀ ਲੁਧਿਆਣਾ ਪੱਛਮੀ ਉਪਚੋਣਾਂ ਤੋਂ ਪਹਿਲਾਂ ਹਮਦਰਦੀ ਹਾਸਲ ਕਰਨ ਦੇ ਲਈ ਸੰਮਨ ਖੁਦ ਤਿਆਰ ਕੀਤੇ ਹੋ ਸਕਦੇ ਨੇ। ਵੀ ਦੱਸਿਆ ਜਾ ਰਿਹਾ ਹੈ ਕਿ ਆਸ਼ੂ ਤੇ ਐਸਐਸਪੀ ਦੇ ਵਿਚਕਾਰ ਸਿੱਧਾ ਸੰਪਰਕ ਸੀ, ਉਹਨਾਂ ਦੇ ਪੁਰਾਣੇ ਸਬੰਧ ਸਾਹਮਣੇ ਆਏ ਨੇ। ਆਸ਼ੂ ਕਥਿਤ ਤੌਰ ਤੇ ਅਧਿਕਾਰੀ ਨੂੰ ਡੀਐਸਪੀ ਨਿਯੁਕਤ ਕਰਨ ਦੇ ਲਈ ਵੀ ਜ਼ਿੰਮੇਵਾਰ ਸੀ। ਤਾਂ ਚੋਣਾਂ ਦੇ ਐਲਾਨ ਤੋਂ ਕੁਝ ਦਿਨਾਂ ਪਹਿਲਾਂ ਦੋਵਾਂ ਵਿਚਕਾਰ ਇੱਕ ਗੁਪਤ ਮੀਟਿੰਗ ਹੋਈ ਸੀ। ਸੰਮਨ ਬਿਨਾਂ ਕਿਸੇ ਅਧਿਕਾਰਕ ਆਦੇਸ਼ ਦੇ ਰਾਤੋਂ ਰਾਤ ਜਾਰੀ ਕੀਤੇ ਗਏ ਨੇ। ਤਾਂ ਉੱਨੀ ਜੂਨ ਨੂੰ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਤੋਂ ਕੁਝ ਹਫ਼ਤਾ ਪਹਿਲਾਂ ਪੰਜਾਬ Vigilance ਬਿਊਰੋ ਨੇ ਕਾਂਗਰਸੀ ਆਗੂ ਅਤੇ ਉਮੀਦਵਾਰ bharat bhusan ashu ਨੂੰ ਪੰਜ ਮਹੀਨੇ ਪੁਰਾਣੇ ਸਕੂਲ ਜ਼ਮੀਨ ਧੋਖਾਧੜੀ ਮਾਮਲੇ 'ਚ ਤਲਬ ਕੀਤਾ। ਉਹਨਾਂ ਨੂੰ ਅੱਠ ਜਨਵਰੀ ਨੂੰ ਦਰਜ ਕੀਤੀ ਗਈ ਐਫ ਆਈ ਆਰ ਦੇ ਸਬੰਧ 'ਚ ਛੇ ਜੂਨ ਨੂੰ ਡੀਐਸਪੀ Vigilance ਬਿਊਰੋ ਲੁਧਿਆਣਾ ਦੇ ਦਫ਼ਤਰ 'ਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਤਾਂ ਦੂਜੇ ਪਾਸੇ ਆਸ਼ੂ ਦਾ ਕਹਿਣਾ ਹੈ ਕਿ ਉਹ ਅੱਜ Vigilance ਸਾਹਮਣੇ ਪੇਸ਼ ਨਹੀਂ ਹੋਵੇਗਾ। ਇਸ ਨੂੰ ਲੈ ਕੇ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਸੁਖਜਿੰਦਰ ਰੰਧਾਵਾ ਦਾ ਕਹਿਣਾ ਹੈ ਕਿ ਸਾਡੇ ਕਾਂਗਰਸ ਦੇ ਉਮੀਦਵਾਰ bharat bhusan ashu ਨੂੰ ਸੰਮਨ ਭੇਜ ਕੇ ਭਗਵੰਤ ਮਾਨ ਨੇ ਜੱਗ ਜ਼ਾਹਰ ਕਰ ਦਿੱਤੀ ਹੈ ਕਿ ਉਸ ਦੀ ਪਾਰਟੀ ਹਾਰ ਰਹੀ ਹੈ। ਉਹ ਜਿੱਤਣ ਦੀ ਖਾਤਰ ਹੁਣ ਘਟੀਆ ਚਾਲਾਂ ਚੱਲਣ ਦੇ ਲਈ ਤਿਆਰ ਬੈਠੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮਾਨ ਸਾਹਿਬ, ਤੁਹਾਡੀ ਬੌਖਲਾਹਟ ਲੋਕਤੰਤਰ ਦੇ ਦਾਇਰੇ ਤੋਂ ਬਾਹਰ ਜਾ ਰਹੀ ਹੈ। ਕੋਈ ਗੱਲ ਨਹੀਂ, ਪੰਜਾਬੀ ਸਭ ਦੇਖ ਰਹੇ ਨੇ, ਬਹੁਤ ਜਲਦ ਤੁਹਾਨੂੰ ਲੋਕਤੰਤਰ ਦਾ ਪਾਠ ਪੜਾਉਣਗੇ। ਦਰਅਸਲ ਇਹ ਮਾਮਲਾ ਅੱਠ ਜਨਵਰੀ ਦੋ ਹਜ਼ਾਰ ਪੱਚੀ ਦਾ, ਜਦ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਆਈਪੀਸੀ ਦੀਆਂ ਧਾਰਾ ਚਾਰ ਸੌ ਵੀਹ, ਇੱਕ ਸੌ ਵੀਹ ਬੀ, ਇਸ ਦੇ ਨਾਲ ਚਾਰ ਸੌ ਸਤਾਹਠ, ਚਾਰ ਸੌ ਅਠਾਹਠ ਤੇ ਚਾਰ ਸੌ ਇਕਹੱਤਰ, ਇਸ ਦੇ ਨਾਲ ਚਾਰ ਸੌ ਨੌ ਦੇ ਤਹਿਤ ਇੱਕ ਐਫ ਆਈ ਆਰ ਦਰਜ ਹੁੰਦੀ ਹੈ। ਇਹ ਮਾਮਲਾ ਲੁਧਿਆਣਾ ਇੰਪਰੂਵਮੈਂਟ ਟਰਸਟ ਦੁਆਰਾ ਦਹਾਕੇ ਪਹਿਲਾਂ ਸਰਾਭਾ ਨਗਰ ਦੇ ਵਿੱਚ ਨਵੇਂ ਸੀਨੀਅਰ ਸੈਕੰਡਰੀ ਸਕੂਲ ਨੂੰ ਚਲਾਉਣ ਦੇ ਲਈ ਅਲਾਟ ਕੀਤੇ ਗਏ ਚਾਰ ਦਸ਼ਮਲਵ ਸੱਤ ਏਕੜ ਜ਼ਮੀਨ ਦੇ ਆਲੇ ਦੁਆਲੇ ਘੁੰਮਦਾ ਹੈ। ਇਹ ਜ਼ਮੀਨ ਸਿਰਫ ਵਿੱਦਿਅਕ ਉਦੇਸ਼ਾਂ ਦੇ ਲਈ ਰਿਆਇਤੀ ਦਰ ਤੇ ਤਿਆਰ ਕੀਤੀ ਗਈ ਹੈ। ਹਾਲਾਂਕਿ ਜਾਂਚ ਤੋਂ ਪਤਾ ਲੱਗਾ ਹੈ ਕਿ ਇਸ ਜ਼ਮੀਨ ਦੇ ਕੁਝ ਹਿੱਸਿਆਂ ਨੂੰ ਵਪਾਰਕ ਗਤੀਵਿਧੀਆਂ ਦੇ ਲਈ ਗੈਰ ਕਾਨੂੰਨੀ ਤੌਰ ਤੇ ਵਰਤਿਆ ਜਾ ਰਿਹਾ ਹੈ। ਕਈ ਨਿੱਜੀ ਪਲੇਵੇ ਸਕੂਲ ਅਤੇ ਕਾਰੋਬਾਰ ਇਸ ਇਮਾਰਤ ਦੇ ਵਿੱਚ ਕੰਮ ਕਰ ਰਹੇ ਨੇ। ਸਕੂਲ ਪ੍ਰਬੰਧਨ ਕਥਿਤ ਤੌਰ ਤੇ ਭਾਰੀ ਕਿਰਾਇਆ ਵੀ ਵਸੂਲ ਰਿਹਾ, ਜੋ ਕਿ ਚੌਵੀ ਸੌ ਕਰੋੜ ਰੁਪਏ ਦੀ ਵਿੱਤੀ ਬੇਨਿਯਮਾਂ ਦੇ ਨਾਲ ਸੰਬੰਧਿਤ ਇੱਕ ਗੰਭੀਰ ਉਲੰਘਣਾ ਹੈ। ਤੇ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੇ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਅੱਠ ਜਨਵਰੀ ਨੂੰ ਸਕੂਲ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ। ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਜਾਂਚ ਦੇ ਦੌਰਾਨ ਕਥਿਤ ਵਿੱਤੀ ਬੇਨਿਯਮੀਆਂ ਸਾਹਮਣੇ ਆਉਣ ਤੋਂ ਬਾਅਦ ਮਾਮਲਾ Vigilance ਬਿਊਰੋ ਨੂੰ ਸੌਂਪ ਦਿੱਤਾ ਗਿਆ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਹੋ ਰਹੀ ਹੈ। ਕਾਂਗਰਸੀ ਆਗੂ bharat bhusan ashu ਨੂੰ ਸੰਮਨ ਜਾਰੀ ਕਰਨ ਵਾਲੇ ssp vigilance ਨੂੰ ਮੁਅੱਤਲ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਨਤੀਜੇ ਵਜੋਂ ਆਸ਼ੂ ਨੂੰ Vigilance ਬਿਊਰੋ ਦੇ ਸਾਹਮਣੇ ਪੇਸ਼ ਨਹੀਂ ਹੋਣਾ ਪਵੇਗਾ। ਸਰਕਾਰੀ ਸੂਤਰਾਂ ਦੇ ਮੁਤਾਬਕ ਜਾਂਚ ਦੇ ਵਿੱਚ ਦੋਸ਼ਾਂ ਦਾ ਖੁਲਾਸਾ ਹੋਇਆ ਹੈ ਕਿ ਆਸ਼ੂ ਨੇ ਆਗਾਮੀ ਲੁਧਿਆਣਾ ਪੱਛਮੀ ਉਪਚੋਣਾਂ ਤੋਂ ਪਹਿਲਾਂ ਹਮਦਰਦੀ ਹਾਸਲ ਕਰਨ ਦੇ ਲਈ ਸੰਮਨ ਖੁਦ ਤਿਆਰ ਕੀਤੇ ਹੋ ਸਕਦੇ ਨੇ। ਵੀ ਦੱਸਿਆ ਜਾ ਰਿਹਾ ਹੈ ਕਿ ਆਸ਼ੂ ਤੇ ਐਸਐਸਪੀ ਦੇ ਵਿਚਕਾਰ ਸਿੱਧਾ ਸੰਪਰਕ ਸੀ, ਉਹਨਾਂ ਦੇ ਪੁਰਾਣੇ ਸਬੰਧ ਸਾਹਮਣੇ ਆਏ ਨੇ। ਆਸ਼ੂ ਕਥਿਤ ਤੌਰ ਤੇ ਅਧਿਕਾਰੀ ਨੂੰ ਡੀਐਸਪੀ ਨਿਯੁਕਤ ਕਰਨ ਦੇ ਲਈ ਵੀ ਜ਼ਿੰਮੇਵਾਰ ਸੀ। ਤਾਂ ਚੋਣਾਂ ਦੇ ਐਲਾਨ ਤੋਂ ਕੁਝ ਦਿਨਾਂ ਪਹਿਲਾਂ ਦੋਵਾਂ ਵਿਚਕਾਰ ਇੱਕ ਗੁਪਤ ਮੀਟਿੰਗ ਹੋਈ ਸੀ। ਸੰਮਨ ਬਿਨਾਂ ਕਿਸੇ ਅਧਿਕਾਰਕ ਆਦੇਸ਼ ਦੇ ਰਾਤੋਂ ਰਾਤ ਜਾਰੀ ਕੀਤੇ ਗਏ ਨੇ। ਤਾਂ ਉੱਨੀ ਜੂਨ ਨੂੰ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਤੋਂ ਕੁਝ ਹਫ਼ਤਾ ਪਹਿਲਾਂ ਪੰਜਾਬ Vigilance ਬਿਊਰੋ ਨੇ ਕਾਂਗਰਸੀ ਆਗੂ ਅਤੇ ਉਮੀਦਵਾਰ bharat bhusan ashu ਨੂੰ ਪੰਜ ਮਹੀਨੇ ਪੁਰਾਣੇ ਸਕੂਲ ਜ਼ਮੀਨ ਧੋਖਾਧੜੀ ਮਾਮਲੇ 'ਚ ਤਲਬ ਕੀਤਾ। ਉਹਨਾਂ ਨੂੰ ਅੱਠ ਜਨਵਰੀ ਨੂੰ ਦਰਜ ਕੀਤੀ ਗਈ ਐਫ ਆਈ ਆਰ ਦੇ ਸਬੰਧ 'ਚ ਛੇ ਜੂਨ ਨੂੰ ਡੀਐਸਪੀ Vigilance ਬਿਊਰੋ ਲੁਧਿਆਣਾ ਦੇ ਦਫ਼ਤਰ 'ਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਤਾਂ ਦੂਜੇ ਪਾਸੇ ਆਸ਼ੂ ਦਾ ਕਹਿਣਾ ਹੈ ਕਿ ਉਹ ਅੱਜ Vigilance ਸਾਹਮਣੇ ਪੇਸ਼ ਨਹੀਂ ਹੋਵੇਗਾ। ਇਸ ਨੂੰ ਲੈ ਕੇ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਸੁਖਜਿੰਦਰ ਰੰਧਾਵਾ ਦਾ ਕਹਿਣਾ ਹੈ ਕਿ ਸਾਡੇ ਕਾਂਗਰਸ ਦੇ ਉਮੀਦਵਾਰ bharat bhusan ashu ਨੂੰ ਸੰਮਨ ਭੇਜ ਕੇ ਭਗਵੰਤ ਮਾਨ ਨੇ ਜੱਗ ਜ਼ਾਹਰ ਕਰ ਦਿੱਤੀ ਹੈ ਕਿ ਉਸ ਦੀ ਪਾਰਟੀ ਹਾਰ ਰਹੀ ਹੈ। ਉਹ ਜਿੱਤਣ ਦੀ ਖਾਤਰ ਹੁਣ ਘਟੀਆ ਚਾਲਾਂ ਚੱਲਣ ਦੇ ਲਈ ਤਿਆਰ ਬੈਠੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮਾਨ ਸਾਹਿਬ, ਤੁਹਾਡੀ ਬੌਖਲਾਹਟ ਲੋਕਤੰਤਰ ਦੇ ਦਾਇਰੇ ਤੋਂ ਬਾਹਰ ਜਾ ਰਹੀ ਹੈ। ਕੋਈ ਗੱਲ ਨਹੀਂ, ਪੰਜਾਬੀ ਸਭ ਦੇਖ ਰਹੇ ਨੇ, ਬਹੁਤ ਜਲਦ ਤੁਹਾਨੂੰ ਲੋਕਤੰਤਰ ਦਾ ਪਾਠ ਪੜ੍ਹਾਉਣਗੇ। ਦਰਅਸਲ ਇਹ ਮਾਮਲਾ ਅੱਠ ਜਨਵਰੀ ਦੋ ਹਜ਼ਾਰ ਪੱਚੀ ਦਾ, ਜਦ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਆਈਪੀਸੀ ਦੀਆਂ ਧਾਰਾ ਚਾਰ ਸੌ ਵੀਹ, ਇੱਕ ਸੌ ਵੀਹ ਬੀ, ਇਸ ਦੇ ਨਾਲ ਚਾਰ ਸੌ ਸਤਾਹਠ, ਚਾਰ ਸੌ ਅਠਾਹਠ ਤੇ ਚਾਰ ਸੌ ਇਕਹੱਤਰ, ਇਸ ਦੇ ਨਾਲ ਚਾਰ ਸੌ ਨੌਂ ਦੇ ਤਹਿਤ ਇੱਕ ਐਫ ਆਈ ਆਰ ਦਰਜ ਹੁੰਦੀ ਹੈ। ਇਹ ਮਾਮਲਾ ਲੁਧਿਆਣਾ ਇੰਪਰੂਵਮੈਂਟ ਟਰਸਟ ਦੁਆਰਾ ਦਹਾਕੇ ਪਹਿਲਾਂ ਸਰਾਭਾ ਨਗਰ ਦੇ ਵਿੱਚ ਨਵੇਂ ਸੀਨੀਅਰ ਸੈਕੰਡਰੀ ਸਕੂਲ ਨੂੰ ਚਲਾਉਣ ਦੇ ਲਈ ਅਲਾਟ ਕੀਤੇ ਗਏ ਚਾਰ ਦਸ਼ਮਲਵ ਸੱਤ ਏਕੜ ਜ਼ਮੀਨ ਦੇ ਆਲੇ ਦੁਆਲੇ ਘੁੰਮਦਾ ਹੈ। ਇਹ ਜ਼ਮੀਨ ਸਿਰਫ ਵਿੱਦਿਅਕ ਉਦੇਸ਼ਾਂ ਦੇ ਲਈ ਰਿਆਇਤੀ ਦਰ ਤੇ ਤਿਆਰ ਕੀਤੀ ਗਈ ਹੈ। ਹਾਲਾਂਕਿ ਜਾਂਚ ਤੋਂ ਪਤਾ ਲੱਗਾ ਹੈ ਕਿ ਇਸ ਜ਼ਮੀਨ ਦੇ ਕੁਝ ਹਿੱਸਿਆਂ ਨੂੰ ਵਪਾਰਕ ਗਤੀਵਿਧੀਆਂ ਦੇ ਲਈ ਗੈਰ ਕਾਨੂੰਨੀ ਤੌਰ ਤੇ ਵਰਤਿਆ ਜਾ ਰਿਹਾ ਹੈ। ਕਈ ਨਿੱਜੀ ਪਲੇਵੇ ਸਕੂਲ ਅਤੇ ਕਾਰੋਬਾਰ ਇਸ ਇਮਾਰਤ ਦੇ ਵਿੱਚ ਕੰਮ ਕਰ ਰਹੇ ਨੇ। ਸਕੂਲ ਪ੍ਰਬੰਧਨ ਕਥਿਤ ਤੌਰ ਤੇ ਭਾਰੀ ਕਿਰਾਇਆ ਵੀ ਵਸੂਲ ਰਿਹਾ, ਜੋ ਕਿ ਚੌਵੀ ਸੌ ਕਰੋੜ ਰੁਪਏ ਦੀ ਵਿੱਤੀ ਬੇਨਿਯਮਾਂ ਦੇ ਨਾਲ ਸੰਬੰਧਿਤ ਇੱਕ ਗੰਭੀਰ ਉਲੰਘਣਾ ਹੈ। ਤੇ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੇ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਅੱਠ ਜਨਵਰੀ ਨੂੰ ਸਕੂਲ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ। ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਜਾਂਚ ਦੇ ਦੌਰਾਨ ਕਥਿਤ ਵਿੱਤੀ ਬੇਨਿਯਮੀਆਂ ਸਾਹਮਣੇ ਆਉਣ ਤੋਂ ਬਾਅਦ ਮਾਮਲਾ Vigilance ਬਿਊਰੋ ਨੂੰ ਸੌਂਪ ਦਿੱਤਾ ਗਿਆ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਹੋ ਰਹੀ ਹੈ।